ਜੀ ਸਿੰਘ ਜੀ ਪੰਜ ਮਿੰਟ ਦੇ ਹਲਪਰਾ ਜੀ ਇਹ ਮਾਮਲਾ ਇਹਦਾ ਹੈ ਮੈਂ ਜੀ ਸਵਾਰਣ ਤੋਂ ਆਇਆ ਮੇਰੇ ਆਉਣੇ ਉੱਥੇ ਰੌਲਾ ਪੈ ਗਿਆ ਰਹਿ ਸੀਗਾ ਮੈਂ ਵੀ ਕੀ ਹੋਇਆ ਇਹਦੇ ਇੱਕ ਗੁੱਡੀ ਸੀਗੀ ਕਹਿੰਦੀ ਵੀ ਇੱਥੇ ਗੋਲੀ ਮਾਰ ਗਏ ਭਈ ਇਹਦੇ ਅੱਛਾ ਆਉ ਕਹਿੰਦੀ ਜਦੋਂ ਮੈਂ ਆਈ ਮੈਂ ਕਿਹਾ ਜੀ ਮੇਰਾ ਟਾਇਰ ਪਾੜ ਗਿਆ ਕਿ ਮੋਟਰਸਾਈਕਲ ਦਾ ਕਹਿੰਦੀ ਜਦੋਂ ਮੈਂ ਦੇਖਿਆ ਤਾਂ ਉਹ ਬੰਦੇ ਨੇ ਗੋਲੀ ਮਾਰਤੀ ਕਹਿੰਦੀ ਆ ਮੈਂ ਕੋਲ ਨੂੰ ਆਉਣ ਲੱਗੀ ਮੈਨੂੰ ਵੀ ਕਿਰਪਾ ਮੰਗਾਈ ਕਹਿੰਦੇ ਉਹਨੇ ਤੇ ਮੈਂ ਮੂੰਹ ਬੰਨੇ ਸੀਗੇ ਨੇਕਵਾਨ ਸੀਗੇ ਉਹ ਨੇਕਵਾਨ ਨੇ ਕਹਦੇ ਸੀਗੇ ਉਹ ਮੁਰ ਸਕਦੇ ਸੀਗੇ ਕਿੰਨੇ ਜਾਣੇ ਸੀਗੇ ਤਿੰਨ ਜਾਣੇ ਸੀਗੇ ਹੋਗਾ ਜੀ ਉਹ ਗੁੱਡੀ ਦੱਸਦੀ ਆ ਅਸੀਂ ਪਿੰਡ ਵੀ ਨਹੀਂ ਪੁੱਛਿਆ ਜਿਹੜੀ ਘਾਟਾ ਖੜੀ ਰਹੀ ਹੈ ਉਹਦੇ ਉਹ ਖੜੀ ਰਹੀ ਹੈ ਜਦੋਂ ਪੁਲਿਸ ਲੇਟ ਆਈ ਜਦੋਂ ਉਹ ਵਿਚਾਰੀ ਬਿਆਨ ਲੈ ਕੇ ਗਈ ਨੇ ਪੁਲਿਸ ਵਾਲੇ ਗੁੱਡੀ ਦੇ ਉਂਗਾ ਉਹ ਗੁੱਡੀ ਨਾਲ ਸੀ ਉਹ ਬੰਦੇ ਜਿਹੜੇ ਨਹੀਂ ਨਹੀਂ ਉਹ ਜਿਹੜੀ ਜਾਂਦੀ ਸੀਗੀ ਵੈਸੇ ਉਹਦਾ ਸਰ ਅੱਛਾ ਉਹਦਾ ਵੈਸੇ ਜਾਂਦੀ ਸੀਗੀ ਜਾਂਦੀ ਜਾਂਦੀ ਉਹਨੂੰ ਹੋ ਗਿਆ ਵੀ ਵਿਰਾਟ ਪੁਲਿਸ ਦਾ ਟਾਇਰ ਪਾੜ ਗਿਆ ਸਕੂਟਰ ਦਾ ਉਹ ਖੜ ਗਈ ਤਾਂ ਟਾਇਰ ਦੇ ਖੜ ਕੇ ਨਾਲੀ ਟਾਇਰ ਤੇ ਗੋਲੀ ਚੱਲੀ ਆ ਉਹ ਦੇਖ ਗਿਆ ਬਜਾੜਾ ਇੱਕ ਤਿੰਨ ਪ੍ਰਵਾਸੀ ਸੀਗੇ ਜਿਹੜੇ ਐਡੋਂ ਤੋਂ ਕੰਮ ਕਰਕੇ ਆਏ ਹਾਂਜੀ ਹਾਂਜੀ ਇੱਕ ਤੇ ਗੋਲੀ ਵਜੀ ਇੱਥੇ ਤੇ ਗੋਲੀ ਵਜੀ ਦੋਏ ਜੱਥਾ ਨਾਲ ਜੀ ਕਿਆ ਹੋਇਆ ਜਾਂ ਫਿਰ ਜਾਂ ਤੇ ਗੋਲੀ ਚੱਲੀ ਆ ਤਿੰਨ ਬੰਦੇ ਆਏ ਦੀ ਇਧਰੋਂ ਲਹਿੰਗ ਸੀ ਅੱਛਾ ਉਹ ਤਿੰਨ ਬਿਹਾਰੀ ਨੂੰ ਗੋਲੀ ਮਾਰੀ ਇੱਕ ਬੰਦੇ ਤੇ ਮਾਰੀ ਆ ਇੱਕ ਬੰਦੇ ਤੇ ਹਾਂਜੀ ਕਦੋਂ ਤੁਸੀਂਗੇ ਮੋਟਰਸਾਂ ਕੰਦੇ ਦੀਆਂ ਤੇ ਕਿੱਧਰੋਂ ਕਿੱਧਰ ਨੂੰ ਜਾ ਰਹੇ ਸੀ ਇਹ ਚੰਡੀਗੜ੍ਹੋਂ ਲਹਿੰਦੀ ਸਾਲੇ ਵੱਲ ਨੂੰ ਜਾਂਦੇ ਨੇ ਜਿਹੜੇ ਗੋਲੀ ਮਾਰਨ ਵਾਲੇ ਬੰਦੇ ਇੱਕ ਕੌਣ ਸੀ ਉਹ ਨਹੀਂ ਪਤਾ ਕਿ ਕਿਹੜਾ ਕੌਣ ਨਹੀਂ ਤੋਂ ਭੇਜਾ ਮਾੜਾ ਮੋਟਾ ਪਤਾ ਹੋਊਗਾ ਵੀ ਲਹਿੰਗ ਸੀਗੇ ਵੀ ਲਹਿੰਗ ਕਹਿੰਦੇ ਲਹਿੰਗ ਬੰਨੇ ਹੋ ਦੀ ਤਸਾਲ ਤੇ ਕੱਲ ਤੇ ਅਸੀਂ ਮੋਟਰਸਾਈਕਲ ਮੋਟਰਸਾਈਕਲ ਲੈ ਲਈਏ ਕਿਹਦੇ ਗੋਲੀ ਮਾਰੀ ਆ ਉਹ ਕੋਣ ਉਹ ਬਿਹਾਰੀ ਆ ਕੱਲ ਤੇ ਜਾ ਰਹੇ ਅਸੀਂ ਮੋਟਰਸਾਈਕਲ ਤੇ ਜਾ ਰਹੇ ਸੀ ਫਿਰ ਮੋਟਰਸਾਈਕਲ ਖੋ ਲਿਆ ਫਿਰ ਮੋਟਰਸਾਈਕਲ ਖੋ ਕੇ ਨੰਨਾਂਗੇ ਤੇ ਜਿਹੜੇ ਧੀਦੇ ਬੰਦੇ ਤੇ ਗੋਲੀ ਵੱਜੀ ਆ ਕਿੱਥੇ ਆਣ ਉਹ ਸਸਤਾ ਵਾਲਾ ਜੀ ਸਸਤਲੇ ਹਾਂ ਫੋਟਲੇ ਆਏ ਜੀ ਫੋਟਸਲੇ ਆਏ ਜੀ ਲੋਕਾ ਰਹਤ ਉਹ ਫਸ ਹਮ ਲੋਕ ਨਹੀਂ ਉਤਰ ਚੱਲ ਚਲਾ ਆ 100 ਬਚ ਗਿਆ ਹਾਂ ਤੋਂ ਕਿਸ ਅਗਾ ਬਰ ਗਿਆ ਉਹ ਤੋਂ ਬੋਲੀ ਚਲਾ ਕੋਣ ਹਾਦੀਆ ओ बैठा था वो दोनों लड़का जो से बाइक वाले क्या मारा था दोनों तो पीछे वाला मारा है बोलिए बोलिए और क्या मारा और खंडा खंड हाँ। क्या लूट के लेके गए लूट के हमारा तो कुछ गाड़ी लेके चला गया गाड़ी लेके, जी। हाँ जी, लेके चला जी मोटरसाइकिल हां जी मोटरसाइकिल लेके चला क्या करते हो हाँ। दलदारी करते हैं जो लगते कितने बंदे थे वो जो आए थे दो बंदे थे जी किस पे थे ਬਾਈਕ ਤੇ tha ਕੈਸੀ ਪੇਸ਼ ਪੁੱਛਤੀ ਉਸਦੀ ਕੋਈ ਬਾਜ਼ ਬਸਤੋ ਉਹਨਾਂ ਆਪਸਾਂ ਗਾੜੀ ਤੇਜ਼ ਮੇਂ tha ਹਮ ਲੋਕ ਮੂਰਖ ਆਦਮੀ ਹੈ ਉਤਨਾ ਵੀ ਜਾਣਦਾ ਹਸਾ ਨਹੀਂ ਕੈਸਾ ਕਪੜਾ ਪਹਿਨਾ ਹੋਆ ਸੀ ਉਸਨੇ ਉਹ ਜਲਾ ਸੂਟ ਪਹਿਨਾ tha ਔਰ ਕਾਲਾ ਟਾਈਪ ਪਰ ਕੈ ਜਿੰਸ ਪਹਿਨਾ tha ਮੈਂ ਡਾਕਟਰ ਮਨਦੀਪ ਸਿੰਘ ਜੀ ਕੀ ਗੱਲ ਦਾ ਕਿ ਵਾਰਦਾਤ ਇਹ ਹੋਈ ਦੀ ਇੱਥੇ ਗਨ ਸ਼ਾਟ ਵੂਨ ਦੇ ਨਾਲ ਆਇਆ ਪੇਸ਼ੈਂਟ ਸਾਡੇ ਕੋਲੇ ਤੇ ਅਸਮਰਾਲਾ ਬ੍ਰਿਜ ਤੇ ਤੇ ਅਸੀਂ ਮੋਢੀ ਸਹਾਇਤਾ ਦੇ ਕੇ ਪੇਸ਼ੈਂਟ ਨੂੰ ਅੱਗੇ ਰੈਫਰ ਕਰਤਾ ਤੇ ਗਨਸ਼ਾਟ ਜਿਹੜੇ ਬੱਜੇ ਨੇ ਉਹ ਕੌਣ ਦੀ ਬੰਦਾ ਤੇ ਕਿੱਥੇ ਫਾਇਰ ਹੋਇਆ ਇਹ ਸੋਮਨ ਮੰਡਲ ਨਾਮ ਦਾ ਪੇਸ਼ੈਂਟ ਸੀ ਤੇ ਇਹਦੇ ਦੋ ਐਂਟਰੀ ਵੂਨ ਨੇ ਤੇ ਫਰਦਰ ਆਪਾਂ ਟ੍ਰੀਟਮੈਂਟ ਦੇ ਲਈ ਇਹਨਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਜੀਐਮਸੀ ਬੱਤੀ ਤੁਸੀਂ ਉਹਦੀ ਡਾਕਟਰ ਕਿਹਦੇ ਕਿੱਦਾਂ ਸੀਗੇ ਜੀ ਮਰੀਜ਼ ਜਿਹੜਾ ਕਿੰਨੇ ਗੋੜੀਆਂ ਜਿਹੜੀਆਂ ਪੇਸ਼ੈਂਟ ਜੀ ਦੇਖੋ ਸਾਡੇ ਕੋਲੇ ਵਾਈਟਲ ਬਿਲਕੁਲ ਸਟੇਬਲ ਸੀਗੇ ਤੇ ਅਸੀਂ ਫਰਦਰ ਟ੍ਰੀਟਮੈਂਟ ਦੇ ਲਈ ਉਹਨਾਂ ਨੂੰ ਚੰਡੀਗੜ੍ਹ ਰੈਫਰ ਕੀਤਾ ਹੈ ਸੁਮਨ ਜੀ ਅਰੇ ਕ ਮਾਮਲਾ ਹੋ ਗਿਆ ਕਿ ਕੁੱਈਂ ਹਮਾਰੀਆਂ ਗਈਆਂ ਨੇ ਲੇਬਰ ਕਰਾ ਲੈਣੀਆਂ ਜੀ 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 ਇਹ ਅੱਜ ਵਕਤ ਕਰੀਬ 6:30 7 ਵਜੇ ਦੀ ਗੱਲ ਹੈ ਤੇ ਇਹ ਪ੍ਰਵਾਸੀ ਸੀ ਮੁੰਡਾ ਲੇਬਰ ਕਰਦਾ ਸੀ ਜਿੱਥੇ ਰਾਜੂ ਫਿਲਿਕ ਸਟੇਸ਼ਨ ਤੇ ਇਹਨਾਂ ਦੇ ਲੋਕ ਦਾ ਇੱਟ ਦਾ ਕੰਮ ਕਰ ਚੱਲ ਰਿਹਾ ਤੇ ਇਹ ਰੋਜ਼ਾਨਾ ਦੀ ਤਰ੍ਹਾਂ ਇਹ ਮੋਟਰਸਾਈਕਲ ਤੇ ਨਾਲ ਇਹਦੇ ਨਾਲ ਦੋ ਹੋਰ ਸਵਾਰ ਸੀ ਲੇਬਰਮੈਨ ਤੇ ਜਦੋਂ ਇਹ ਦਿਆਲਪੁਰ ਆ ਕੇ ਇਕੱਠ ਤੇ ਆਇਆ ਤਾਂ ਉਸ ਸਮੇਂ ਦੋ ਨੌਜਵਾਨ ਉਹਨਾਂ ਦੇ ਮੂੰਹ ਸਿਰ ਲਪੇਟੇ ਹੋਏ ਸੀ ਮੋਟਰਸਾਈਕਲ ਤੇ ਸਵਾਰ ਸੀ ਇਹਨਾਂ ਨੂੰ ਇਸ਼ਾਰਾ ਕੀਤਾ ਇਹਨਾਂ ਨੇ ਮੋਟਰਸਾਈਕਲ ਨਾ ਰੋਕਿਆ ਤਾਂ ਪਿੱਛੇ ਬੈਠੇ ਬੰਦੇ ਨੇ ਰਵਾਲਵਰ ਨਾਲ ਦੋ ਫੇਰ ਕਰਤੇ ਜਿਹੜਾ ਮੁੰਡਾ ਚਲਾਉਣ ਵਾਲਾ ਸੀ ਸੋਮਨ ਮੰਡਲ ਉਹਦੇ ਦੇ ਵਖੀ ਤੇ ਲੱਗੇ ਦੋ ਫੇਰ ਸੀ ਤਾਂ ਉਹ ਇਹ ਤਿੰਨੇ ਜਣੇ ਡਿੱਗ ਪਏ ਇਹਨਾਂ ਦਾ ਮੋਟਰਸਾਈਕਲ ਲੈ ਕੇ ਦੌੜ ਗਏ ਜੀ ਓਕੇ ਤੇ ਉਸ ਤੋਂ ਬਾਅਦ ਅਸੀਂ ਤੁਰੰਤ ਪਹੁੰਚ ਗਏ ਇਹਨੂੰ ਹਸਪੀਟਲ ਐਡਮਿਟ ਕਰਾਤਾ ਇੱਥੋਂ ਰੈਫਰ ਕਰਤਾ ਸਟੇਟਮੈਂਟ ਲੇਖ ਲਈ ਸਰ ਅਸੀਂ ਅੱਗੇ ਕਾਰਵਾਈ ਚੱਲ ਰਹੀ ਹੈ ਜੀ ਇਹ ਲੁੱਟਪੋ ਕਰਕੇ ਦਾ ਮਾਮਲਾ ਹੈ ਕਿ ਸਾਡੇ ਛੱਤੇ ਲੁਟੇਰਿਆਂ ਦੇ ਹੌਸਲੇ ਨੇ ਬੁਲੰਦ ਹੋਏ ਹੋਏ ਨੇ ਕਿਵੇਂ ਸਮਹਾਰਾ ਨਹੀਂ ਲੁਟੇਰਿਆਂ ਦੇ ਤਾਂ ਹੌਸਲੇ ਹੀ ਬੁਲੰਦ ਨਹੀਂ ਹੋਣ ਦਿੰਦੇ ਅਸੀਂ ਲਗਾਤਾਰ ਅਸੀਂ ਆਪਣੀ ਕਾਰਵਾਈ 'ਚ ਜੁਟੇ ਹੋਏ ਹਾਂ ਦਿਨ ਰਾਤ ਇਹਨਾਂ ਦੀ ਪੇਸ਼ਕੂਰ ਬਾਰੇ ਪਤਾ ਲੱਗਿਆ ਜੀ ਕੀ ਇਹਨਾਂ ਨੇ ਕੱਪੜੇ ਪਾਏ ਸੀ ਕੁਝ ਅੱਜ ਇੱਕ ਵੇਸੀ ਫੋਰਸ ਵੀ ਵਗੈਰਾ ਘਲਘਾ ਲਾਂਗੇ ਜੀ ਚੈੱਕ ਕਰਾਂਗੇ ਬਕਾਇਦਾ ਅਸੀਂ ਤੈਹ ਤੱਕ ਜਾਵਾਂਗੇ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਜਲਦੀ ਸਰਪੰਨਾਂ 'ਆ ਵੀ ਹਮਲਾ ਕੀਤਾ ਗਿਆ ਤੇ ਕੁੜੀਆਂ ਵਿਚਲਾ ਜੀ ਨਹੀਂ ਨਹੀਂ ਇਦਾਂ ਦੀ ਕਿਰਪਾਨ ਦਾ ਕੋਈ ਅਜੇ ਸਾਹਮਣੇ ਨਹੀਂ ਆਇਆ ਇਹ ਤਾਂ ਗਨ ਸ਼ਾਟ ਆ ਜੀ ਪਰ ਉਹਨਾਂ ਦੇ ਸਾਥੀ ਦਾ ਕਹਿਣਾ ਹੈ ਕਿ ਕਿਰਪਾਨ ਮਾਰੀ ਗਈ ਹੈ ਪ੍ਰਭਤੀ ਨੂੰ ਨਹੀਂ ਨਹੀਂ ਸਰ ਅਜੇ ਤਾਂ ਕੋਈ ਸੰਭਣੀ ਨਹੀਂ ਆਈ ਇਹ ਫਿਲਹਾਲ ਸਾਡੇ ਕੋਲ ਗਨ ਸ਼ਾਟ ਦੇ ਹੀ ਸਾਹਮਣੇ ਆਇਆ ਜੋ ਸਟੇਟਮੈਂਟ ਚ ਲਿਖਾਇਆ ਜੀ ਅੱਗੇ ਅਗੇ ਜਿਵੇਂ ਜਿਵੇਂ ਤਤਸੀ ਹੋਊਗੀ ਤੁਹਾਡੇ ਨਾਲ ਜਰੂਰ ਸਾਂਝੀ ਕਰਾਂਗੇ ਜੀ ਪੈਸਾ ਵੀ ਨਹੀਂ ਨਹੀਂ ਸਰ ਨਹੀਂ ਨਹੀਂ ਮੋਟਰਸਾਈਕਲ ਕਿਹੜਾ ਸੀ ਉਹ ਨੰਬਰ ਨਹੀਂ ਇਹਨਾਂ ਦਾ ਮੋਟਰਸਾਈਕਲ ਤਾਂ ਹੀਰੋ ਹੋਂਡਾ ਸੀ ਜੀ ਚੋਰੀ ਹੋਇਆ ਦੇਖੋ ਕਿ ਲੱਗ ਗਿਆ ਨਹੀਂ ਇਹ ਲੁਧਿਆਣਾ ਸਾਈਡਰੋਂ ਆਉਣ ਜੀ ਰੋਡ ਤੇ ਲੱਗ ਗਿਆ